ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਕਿ ਵੀਡੀਓ ਨਵੇਂ ਟੌਪਿਕ ਤੇ। ਜਿਵੇਂ ਕਿ ਆਪਾਂ ਨੇਲ ਪੇਂਟ ਲੈ ਲੈਂਦੇ ਹਾਂ ਜਦੋਂ ਵੀ ਵਿਆਹ ਸ਼ਾਦੀ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਤੇ ਆਪਾਂ ਸੂਟਾਂ ਨਾਲ ਦੀਆਂ ਨੇਲ ਪੇਂਟ ਲੈ ਕੇ ਰੱਖ ਲੈਂਦੇ ਹੈਗੇ, ਤੇ ਆਪਾਂ ਇੱਕ ਤੋਂ ਦੋ ਵਾਰ ਇਹਨਾਂ ਨੂੰ ਵਰਤ ਲੈਂਦੇ ਆ, ਤੇ ਕਈ ਵਾਰ ਪਈਆਂ ਪਈਆਂ ਸੁੱਕ ਜਾਂਦੀਆਂ ਜਦੋਂ ਆਪਣਾ ਨਹੀਂ ਟਾਈਮ ਲੱਗਦਾ ਜੀ ਨੇਲ ਪੇਂਟ ਲਾਉਣ ਦਾ। ਤੇ ਕਈ ਭੈਣਾਂ ਤਾਂ ਯੂਜ਼ ਕਰ ਲੈਂਦੀਆਂ, ਇਹਨਾਂ ਨੂੰ ਵਰਤ ਲੈਂਦੀਆਂ, ਤੇ ਕਈ ਭੈਣਾਂ ਦੇ ਘਰ ਜਿਵੇਂ ਬਹੁਤ ਜ਼ਿਆਦਾ ਕੰਮ ਹੁੰਦੇ ਹੈਗੇ, ਛੋਟੇ ਬੱਚੇ ਹੁੰਦੇ ਹੈਗੇ, ਤਾਂ ਉਹਨਾਂ ਨੂੰ ਨਹੀਂ ਟਾਈਮ ਲੱਗਦਾ, ਤੇ ਇਸ ਤਰੀਕੇ ਨਾਲ ਪਈਆਂ ਪਈਆਂ ਨੇਲ ਪੇਂਟ ਸੁੱਕ ਜਾਂਦੀਆਂ ਗਾ। ਤੇ ਇਹ ਵੀ ਆਪਣੀਆਂ ਸੁੱਕੀਆਂ ਹੋਈਆਂ ਇਹ। ਤੇ ਹੁਣ ਆਪਾਂ ਨੂੰ ਜੀ ਇਹ ਸੁੱਟਣ ਦੀ ਕੋਈ ਲੋੜ ਨਹੀਂ ਹੈਗੀ ਸੁੱਕੀਆਂ ਹੋਈਆਂ ਨੇਲ ਪੇਂਟ। ਤੇ ਅੱਜ ਆਪਾਂ ਤੁਹਾਨੂੰ ਘਰ 'ਚ ਹੀ ਬਹੁਤ ਵਧੀਆ ਸੌਖੇ ਤਰੀਕੇ ਨਾਲ ਇਹ ਸੁੱਕੀਆਂ ਹੋਈਆਂ ਨੇਲ ਪੇਂਟ ਠੀਕ ਕਰਕੇ ਦਿਖਾਵਾਂਗੇ। ਤੇ ਆਪਾਂ ਤੁਹਾਨੂੰ ਦੋ ਤਰੀਕੇ ਦੱਸਾਂਗੇ ਜੀ, ਤੇ ਨੇਲ ਪੇਂਟ ਆਪਣੀਆਂ ਬਿਲਕੁਲ ਨਵੇਂ ਦੀ ਤਰ੍ਹਾਂ ਬਣ ਜਾਣਗੀਆਂ। ਤੇ ਚਲੋ ਜੀ, ਕਰਦੇ ਆਪਾਂ ਵੀਡੀਓ ਸਟਾਰਟ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੀ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰ ਨੇਲ ਪੇਂਟ ਖੋਲ ਕੇ ਵੀ ਦਿਖਾਉਂਦੇ ਹਾਂ ਜੀ ਇਹ ਸੁੱਕੀਆਂ ਹੋਈਆਂ। ਤੇ ਜਿਵੇਂ ਕਿ ਆਪਾਂ ਇਹ ਨੇਲ ਪੇਂਟ ਤੁਹਾਨੂੰ ਖੋਲ ਕੇ ਦਿਖਾਉਣੇ ਹੈਗੇ, ਇਹ ਜਿਵੇਂ ਸੁੱਕੀ ਹੋਈ ਨੇਲ ਪੇਂਟ ਹੈਗੀ ਤੇ ਵਰਤਣ ਦੇ ਇਹ ਲਾਇਕ ਨਹੀਂ ਹੈਗੀ ਬਿਲਕੁਲ ਵੀ ਇਸ ਤਰੀਕੇ ਨਾਲ। ਤੇ ਆਪਾਂ ਇਹਨੂੰ ਸਹੀ ਕਰਾਂਗੇ ਜੀ ਹੁਣ ਇਸ ਤਰੀਕੇ ਨਾਲ। ਤੇ ਪਹਿਲੇ ਤਰੀਕੇ 'ਚ ਜੀ ਆਪਾਂ ਇਸ ਤਰੀਕੇ ਨਾਲ ਬਰਤਨ ਦੇ ਵਿੱਚ ਪਾਣੀ ਲੈ ਲੈਣਾ ਤੇ ਉਹਨੂੰ ਆਪਾਂ ਥੋੜਾ ਜਿਹਾ ਗਰਮ ਕਰਾਂਗੇ, ਜ਼ਿਆਦਾ ਗਰਮ ਨਹੀਂ ਕਰਾਂਗੇ ਪਾਣੀ ਨੂੰ। ਗਰਮ ਕਰ ਲਿਆ ਜੀ ਆਪਾਂ, ਜ਼ਿਆਦਾ ਪਾਣੀ ਨਹੀਂ ਗਰਮ ਕਰਨਾ, ਤੇ ਗੈਸ ਨੂੰ ਆਪਾਂ ਕਰਤਾ ਬੰਦ। ਤੇ ਹੁਣ ਜਿਹੜੀਆਂ ਆਪਾਂ ਇਹ ਨੇਲ ਪੇਂਟ ਲੈਤੀਆਂ, ਇਹ ਸੁੱਕੀਆਂ ਹੋਈਆਂ ਨੇਲ ਪੇਂਟ, ਤੇ ਇਹਨਾਂ ਨੂੰ ਆਪਾਂ ਸਾਰੀਆਂ ਨੂੰ ਇਹ ਪਾਣੀ ਦੇ ਵਿੱਚ ਪਾ ਦਾਂਗੇ ਇਸ ਤਰੀਕੇ ਨਾਲ। ਪਾਣੀ ਨਾ ਜ਼ਿਆਦਾ ਗਰਮ ਹੋਵੇ ਜੀ ਤੇ ਨਾ ਜ਼ਿਆਦਾ ਠੰਡਾ, ਤੇ ਇਸ ਤਰੀਕੇ ਨਾਲ ਆਪਾਂ ਪਾ ਦੇਣੀਆਂ ਇਹ। ਤੇ ਹੁਣ ਆਪਾਂ ਇਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਰੱਖਾਂਗੇ ਜੀ ਇਹਦੇ ਵਿੱਚ, ਪਾਣੀ ਦੇ ਵਿੱਚ। ਲੋ ਜੀ, ਹੁਣ ਪੰਦਰਾਂ ਮਿੰਟਾਂ ਬਾਅਦ ਆਪਾਂ ਤੁਹਾਨੂੰ ਨਹੁੰ ਪਾਲਸਾ ਖੋਲ ਕੇ ਦਿਖਾਉਣੇ ਆ ਨੇਲ ਪੇਂਟ। ਇਸ ਤਰੀਕੇ ਨਾਲ ਆਪਾਂ ਨੇਲ ਪੇਂਟ ਕੱਢ ਲਾਂਗੇ ਹੱਥ ਜਿਵੇਂ। ਤੇ ਇਸ ਤਰੀਕੇ ਨਾਲ ਨੇਲ ਪੇਂਟ ਨੂੰ ਆਪਾਂ ਘੁਮਾਵਾਂਗੇ, ਜਿਹੜੀ ਸਾਰੇ ਪਾਸੋਂ ਨੇਲ ਪੇਂਟ ਇਹ ਸਹੀ ਹੋ ਜੇ ਜੀ ਇਸ ਤਰੀਕੇ ਨਾਲ। ਤੇ ਆਪਣੀ ਨੇਲ ਪੇਂਟ ਬਹੁਤ ਹੀ ਜ਼ਿਆਦਾ ਵਧੀਆ ਹੋ ਜੂਗੀ, ਬਿਲਕੁਲ ਨਵੇਂ ਦੀ ਤਰ੍ਹਾਂ। ਤੇ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਨੇ ਆ, ਇਹ ਸੁੱਕੀਆਂ ਹੋਈਆਂ ਨੇਲ ਪੇਂਟ ਸੀ ਆਪਣੀਆਂ ਬਿਲਕੁਲ। ਇਹ ਵੇਖੋ ਕਿੰਨੀ ਵਧੀਆ ਨੇਲ ਪੇਂਟ ਹੋ ਗਈ ਇਹ। ਤੇ ਹੁਣ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ, ਇੱਕ ਦੂਸਰੀ ਨੇਲ ਪੇਂਟ ਵੀ ਕੱਢ ਲਈ। ਹੁਣ ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਹਿਲਾਵਾਂਗੇ।
ਤੇ ਹੁਣ ਆਪਾਂ ਦੂਸਰੀ ਨੇਲ ਪੇਂਟ ਵੀ ਇਹ ਲਾ ਕੇ ਦਿਖਾਉਣੇ ਆ ਜੀ ਤੁਹਾਨੂੰ। ਇਹ ਵੀ ਸੁੱਕੀ ਹੋਈ ਸੀਗੀ ਤੇ ਦੇਖੋ ਇਹ ਵੀ ਕਿੰਨੀ ਵਧੀਆ ਹੋ ਗਈ, ਬਿਲਕੁਲ ਨਵੇਂ ਦੀ ਤਰ੍ਹਾਂ। ਤੇ ਇਸ ਤਰੀਕੇ ਨਾਲ ਆਪਾਂ ਸੁੱਕੀਆਂ ਹੋਈਆਂ ਨੇਲ ਪੇਂਟ ਇਹ ਠੀਕ ਕਰ ਸਕਦੇ ਹਾਂ ਜੀ, ਬਿਲਕੁਲ ਸੌਖੇ ਤਰੀਕੇ ਨਾਲ ਘਰ ਦੇ ਵਿੱਚ। ਤੇ ਹੁਣ ਤੁਹਾਨੂੰ ਦੂਸਰਾ ਤਰੀਕਾ ਦੱਸਣ ਲੱਗੀ ਹਾਂ ਮੈਂ। ਦੂਸਰੇ ਤਰੀਕੇ ਦੇ ਵਿੱਚ ਵੀ ਆਪਾਂ ਇਸੇ ਤਰੀਕੇ ਹੀ ਰੱਖ ਲਾਂਗੇ ਜੀ ਪਲੇਟ ਦੇ ਵਿੱਚ ਨੌ ਪਾਲਸਾਂ ਨੂੰ, ਨੇਲ ਪੇਂਟ ਨੂੰ, ਤੇ ਆਪਾਂ ਇਹਨਾਂ ਨੂੰ ਹੀ ਸਾਰੇ ਦਿਨ ਦੀ ਧੁੱਪ ਲਵਾਵਾਂਗੇ। ਜਿਵੇਂ ਕਿ ਹੁਣ ਗਰਮੀਆਂ ਦੇ ਵਿੱਚ ਪੂਰੀ ਕਰੜੀ ਧੁੱਪ ਹੁੰਦੀ ਹੈਗੀ, ਤੇ ਪੂਰੇ ਦਿਨ ਦੀ ਇਹਨੂੰ ਆਪਾਂ ਧੁੱਪ ਲਵਾ ਦਾਂਗੇ ਜੀ। ਤੇ ਸ਼ਾਮ ਤੱਕ ਤੁਸੀਂ ਦੇਖਿਓ ਤੇ ਨੇਲ ਪੇਂਟ ਇਹ ਬਿਲਕੁਲ ਨਵੇਂ ਦੀ ਤਰ੍ਹਾਂ ਬਣ ਜਾਣਗੀਆਂ। ਸ਼ਾਮ ਨੂੰ ਤੁਸੀਂ ਲਗਾ ਕੇ ਵੇਖਣਾ ਧੁੱਪ ਦੇ ਵਿੱਚੋਂ ਉਠਾ ਕੇ, ਤੇ ਬਿਲਕੁਲ ਨਵੇਂ ਦੀ ਤਰ੍ਹਾਂ ਹੋ ਜਾਣਗੀਆਂ ਇਹ ਨੇਲ ਪੇਂਟ। ਤੇ ਇਹ ਆਪਾਂ ਦੋ ਤਰੀਕੇ ਤੁਹਾਡੇ ਨਾਲ ਸ਼ੇਅਰ ਕਰੇ ਜੀ ਸੁੱਕੀਆਂ ਹੋਈਆਂ ਨੇਲ ਪੇਂਟ ਨੂੰ ਠੀਕ ਕਰਨ ਲਈ। ਤੇ ਜੇਕਰ ਤੁਹਾਨੂੰ ਵੀਡੀਓ ਇਹ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।